ਹਾਜ਼ਰ ਨਾਜ਼ਰ ਕਰਦਿਆਂ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨ ਕਮਲਾਂ ਪਾਸ ਨਿਮਰਤਾ ਸਹਿਤ ਅਰਦਾਸ ਬੇਨਤੀ ਕੀਤੀ ਹੈ। ਸਤਿਗੁਰੂ ਜੀ, ਆਪ ਜੀ ਦੇ ਹਜ਼ੂਰ ਗੁਰ ਆਦੇਸ਼ ਸਪੋਰਟਸ ਕਲੱਬ ਅਮਲੋਹ ਵੱਲੋਂ ਵਾਲੀਬਾਲ ਸ਼ੂਟਿੰਗ ਕੱਚੀ ਟੂਰਨਾਮੈਂਟ ਕਰਵਾਇਆ ਗਿਆ ਹੈ। ਆਪ ਜੀ ਦੀ ਕਿਰਪਾ ਸਦਕਾ ਅੱਜ ਦਿਨਾਂ ਦੇ ਵਾਲੀਬਾਲ ਦੀ ਟੂਰਨਾਮੈਂਟ ਦੀ ਆਰੰਭਤਾ ਦੀ ਅਰਦਾਸ ਬੇਨਤੀ ਦਰ ਪ੍ਰਵਾਨ ਕਰਨੀ। ਸਤਿਗੁਰੂ ਜੀ ਕਿਰਪਾ ਕਰਨੀ। ਜਿਨ੍ਹਾਂ ਭਾਵਨਾ ਨੂੰ ਲੈ ਕਰਕੇ ਸਮੂਹ ਪਰਿਵਾਰਾਂ ਨੇ, ਸੰਗਤਾਂ ਨੇ ਪਾਤਸ਼ਾਹ ਜੀ ਆਪ ਜੀ ਦੇ ਚਰਨ ਪਰਸੇ ਹਨ, ਭਾਵਨਾਵਾਂ ਮਨੋਕਾਮਨਾਵਾਂ ਗੁਰਮਤਿ ਦੀਆਂ ਸਮੂਹ ਸਾਧ ਸੰਗਤ ਪੂਰਨ ਕਰਨੀ। ਸਤਿਗੁਰੂ ਜੀ ਕਿਰਪਾ ਕਰਨੀ, ਸਮੂਹ ਸੰਗਤਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ। ਪਾਤਸ਼ਾਹ ਜੀ ਕਿਰਪਾ ਕਰਨੀ, ਜਿਨ੍ਹਾਂ ਭਾਵਨਾ ਨੂੰ ਲੈ ਕਰਕੇ ਆਪ ਜੀ ਦੇ ਚਰਨ ਪਰਸੇ ਹਨ, ਭਾਵਨਾਵਾਂ ਪੂਰਨ ਕਰਨੀਆਂ। ਸਤਿਗੁਰੂ ਜੀ ਸਮੂਹ ਸੰਗਤਾਂ ਉੱਪਰ ਮਿਹਰ ਭਰਿਆ ਹੱਥ ਰੱਖਣਾ, ਸੁਖ ਸ਼ਾਂਤੀ ਨਾਮਦਾਨ ਗੁਰਸਿੱਖੀ ਦਾ ਬਖਸ਼ਿਸ਼ ਨਿਹਾਲ ਕਰਾਉਣਾ, ਸਿੱਖੀ ਸਿਦਕ ਭਰੋਸਾ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਜਿਨ੍ਹਾਂ ਨੇ ਪਾਤਸ਼ਾਹ ਜੀ ਸਪੋਰਟਸ ਕਲੱਬ ਅਮਲੋਹ ਵੱਲੋਂ ਪਾਤਸ਼ਾਹ ਜੀ ਤਿੰਨਾਂ ਦੇ ਮੈਂਬਰ ਸਾਹਿਬਾਨਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ, ਜੋ ਰਹਿੰਦੇ ਕਾਰਜ ਹਨ ਅੰਗ ਸੰਗ ਸਹਾਈ ਹੋ ਕੇ ਫਤਿਹ ਕਰਨੇ। ਪਾਤਸ਼ਾਹ ਜੀ ਆਪ ਜੀ ਦਾ ਓਟ ਆਸਰਾ ਬਣਦਿਆਂ ਹੋਇਆਂ ਆਪ ਜੀ ਦਾ ਹਜ਼ੂਰ ਅਰਦਾਸ ਬੇਨਤੀ ਪ੍ਰਵਾਨ ਕਰਨੀ। ਸਤਿਗੁਰੂ ਜੀ ਕਿਰਪਾ ਕਰਨੀ, ਜਿਨ੍ਹਾਂ ਦੀ ਅਰਦਾਸ ਆਪਣੀ ਸੇਵਾ ਲੇਖੇ ਲਾਉਣੀ, ਗੁਰਮਤਿ ਦੀ ਸੋਝੀ ਬਖਸ਼ਿਸ਼ ਕਰਨੀ, ਕਾਲ ਕੰਟਕ ਦੂਰ ਕਰਨੇ, ਨਾਮ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਸਮੂਹ ਮੈਂਬਰਾਂ ਵਿੱਚ ਆਪਸੀ ਪਿਆਰ ਇਤਫਾਕ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਸਤਿਗੁਰੂ ਜੀ ਕਿਰਪਾ ਕਰਨੀ, ਮਿਹਰ ਭਰਿਆ ਹੱਥ ਰੱਖਣਾ। ਪਰਿਵਾਰ ਵੱਲੋਂ ਪਾਤਸ਼ਾਹ ਜੀ ਮੈਂਬਰਾਂ ਵੱਲੋਂ ਆਪ ਜੀ ਦਾ ਹਜ਼ੂਰ ਮਿਸ਼ਟਾਨ ਪ੍ਰਸ਼ਾਦ ਭੇਟਾ ਕੀਤਾ ਹੈ, ਪ੍ਰਵਾਨ ਹੋਏ, ਪ੍ਰਵਾਨ ਹੋਇਆ, ਪ੍ਰਸਾਦ ਸੰਗਤ ਵਿੱਚ ਵਰਤੇ, ਜੋ ਜੀ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੇ। ਪਾਤਸ਼ਾਹ ਜੀ ਕਿਰਪਾ ਕਰਨੀ, ਅੰਗ ਸੰਗ ਸਹਾਈ ਹੋ ਕੇ ਟੂਰਨਾਮੈਂਟ ਦੀ ਫਤਿਹ ਕਰਨੀ, ਆਪਸੀ ਪਿਆਰ ਇਤਫਾਕ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਖਿਡਾਰੀਆਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ, ਪੁੱਤਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ, ਸਤਿਗੁਰੂ ਸ਼ਾਦੀ ਪਾਤਸ਼ਾਹ ਦੇ ਸਹੀ ਮੇਲ ਜਿਨ੍ਹਾਂ ਨੇ ਆਪਣੇ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਲੈ ਜੀ ਅਰਦਾਸ ਬੇਨਤੀ। ਅਰਦਾਸ ਬੇਨਤੀ ਹੋ ਚੁੱਕੀ ਹੈ ਵੀਰੇ। ਆਊਗਾ ਫੇਰ ਉਹ ਬਾਬਾ ਆਊਗਾ ਵੀਰੇ, ਬਿਲਕੁਲ ਆਊਗਾ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ। ਸੁਖਵੀਰ, ਕੀ ਹਾਲ ਚਾਲ ਆ ਵੀਰੇ? ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਸਵਾਗਤ ਆ ਤੁਹਾਡੇ ਆਪਣੇ ਪੇਜ PB26 ਵਾਲੀਬਾਲ ਲਾਈਵ ਤੇ। ਅੱਜ ਪਹੁੰਚੇ ਆ ਬਾਈ ਪਿੰਡ ਅਮਲੋਹ, ਗੁਰ ਆਦੇਸ਼ ਸਪੋਰਟਸ ਕਲੱਬ ਅਮਲੋਹ ਵੱਲੋਂ ਤੀਜਾ ਵਾਲੀਬਾਲ ਸ਼ੂਟਿੰਗ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿੱਥੇ ਕਿ ਫਸਟ ਪ੍ਰਾਈਜ਼ ਹੈਗਾ 51,000, ਦੂਜਾ ਪ੍ਰਾਈਜ਼ ਆ 25,000।
ਤੇ ਮੈਚ ਬਹੁਤ ਤਗੜੇ ਲੱਗਣੇ ਆ ਬਾਈ। ਜਿਹੜੀਆਂ ਜਿਹੜੀਆਂ ਟੀਮਾਂ ਵੀ ਪਹੁੰਚ ਰਹੀਆਂ ਨੇ, ਪਹੁੰਚੋ। ਸੈੱਟ ਵੀ ਬਹੁਤ ਵਧੀਆ ਬਣੇ ਹੋਏ ਅੱਜ।
ਚੈਨਲ ਆ ਉਹ ਸਬਸਕ੍ਰਾਈਬ ਕੀਤਾ ਹੋਣਾ ਜ਼ਰੂਰੀ ਹੈ ਜੀ।
ਚੈਨੇਵਾਲ ਦੀ ਟੀਮ ਹੋ ਗਈ ਤੇ ਜਿਵੇਂ ਚੈਨੇਵਾਲ ਦੀ ਟੀਮ, ਬਾਠਾਂ ਦੀ ਟੀਮ, ਲੋਕਲ ਟੀਮ ਪੂਰੀ ਵਧੀਆ ਬਣੀ ਹੋਈ ਆ।
ਟੂਰਨਾਮੈਂਟ ਹੋਣਾ ਵੀਰੇ।
ਆਨੰਦਗੜ੍ਹ ਦੀ ਟੀਮ ਹੋ ਗਈ ਬਈ। ਟੀਮਾਂ ਸਾਰੀਆਂ ਹੀ ਤਗੜੀਆਂ ਬਣੀਆਂ ਹੋਈਆਂ। ਬਾਠਾਂ ਦੀ ਟੀਮ, ਮਰਦੇੜੀ ਅੰਗਰੇਜ਼ ਦੀ ਟੀਮ, ਜਿਹੜੇ ਜਿਹੜੇ ਵੀ ਭਰਾ ਪਹੁੰਚ ਰਹੇ ਆ ਤੇ ਪਹੁੰਚੋ ਸਾਰੇ ਭਰਾ। ਬਹਾਦਰਗੜ੍ਹੀਆ ਰਵੀ, ਕੋਈ ਇਹੋ ਜਿਹਾ ਪਲੇਅਰ ਨਹੀਂ ਹੋਊਗਾ ਯਾਰ ਜਿਹੜਾ ਨਹੀਂ ਆ ਰਿਹਾ ਅੱਜ ਦੇ ਟੂਰਨਾਮੈਂਟ ਤੇ। ਸਾਰੀ ਕਰੀਮ ਹੀ ਆ ਜਾਣੀ ਗੁਰਦੇਵ ਸਪੋਰਟਸ ਕਲੱਬ ਵਾਲੀਬਾਲ ਅਮਲੋਹ ਨੇ ਸੱਦੀ ਹੋਈ। ਦੋ ਗਰਾਊਂਡ ਨੇ, ਦੋਨਾਂ ਗਰਾਊਂਡਾਂ ਦੇ ਲਾਈਟਾਂ ਦਾ ਪੂਰਾ ਪ੍ਰਬੰਧ ਆ। ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ ਜਿਹੜੇ ਜਿਹੜੇ ਵੀ ਲਾਈਵ ਜੁੜਨਗੇ ਤੇ ਮੈਚ ਪੂਰੇ ਵਧੀਆ ਲੱਗਣੇ ਆ। ਧੰਨਵਾਦ ਜੀ ਸਾਰੇ ਵੀਰਾਂ ਦਾ। ਹੁੰਦੇ ਆ ਦੁਬਾਰਾ ਲਾਈਵ ਜਿੱਦਾਂ ਵੀ ਮੈਚ ਸਟਾਰਟ ਹੁੰਦੇ। ਧੰਨਵਾਦ ਸਾਰੇ ਵੀਰਾਂ ਦਾ। ਜੋਤੀ ਵੀਰੇ।